ਦੀ ਦੋ।
ਵਲੌਗ ਦੇ ਹੁਣ ਕਿਹੜਾ ਪੰਜ ਹਜ਼ਾਰ ਮੰਗਦਾ ਇਹ? ਵਲੌਗ ਦੇ ਵਿੱਚ ਤੇ ਇਹ ਵੀ ਗੱਲ ਕਹਿੰਦੀ ਸੀ ਵੀ ਚੱਲ ਪੰਜ ਹਜ਼ਾਰ ਛੱਡੋ, ਪੰਜ ਪੰਜ ਸੌ ਦੀ ਲਾ ਲਓ।
ਹਾਂ, ਤੇ ਤੂੰ ਉਦੋਂ ਬਾਅਦ ਕਿਹਾ ਨਹੀਂ ਸੀ ਵੀ ਕੋਈ ਸ਼ਰਤ ਨਹੀਂ ਘਟਦੀ?
ਮੈਂ ਕਿਹਾ ਠੀਕ ਏ, ਲੈ
ਹਾਂ ਲੈ
ਨਾ ਨਾ ਨਾ, ਉਹ
ਚਪੇੜ ਮਾਰ ਕੇ ਨਲੀ
ਵੀ ਬਲੌਗ ਜਦੋਂ
ਵੀ ਉਹ
ਕੱਢ ਦੂੰ।
ਆਪਾਂ ਬੰਦ ਹੋ ਗਿਆ ਸੀ।
ਉਹ ਵੀਡੀਓ ਵੀ ਆਪਾਂ ਮੈਂ ਸਾਂਭ ਕੇ ਰੱਖੀ ਹੋਈ ਆ, ਫਿਰ ਮੈਂ ਇਹ ਬਲੌਗ ਦੇ ਵਿੱਚ ਲਾ ਦੂੰਗਾ।
ਪਾ ਦੋ ਫਿਰ ਉਹ ਚ ਮੈਂ ਕੱਟੀ ਗਿਆ, ਕੱਟੀ ਦਊ ਪਾਓ।
ਕਿੱਥੇ
ਉਹ ਲੈ ਕੱਟੀ ਗਿਆ, ਕੱਟੀ ਕੁੱਟੀ ਕੋਈ ਨਹੀਂ ਆ ਕੱਟੀ, ਸ਼ਰਤ ਤਾਂ ਕੋਈ ਨਹੀਂ ਨਾ ਲੱਗੀ, ਤੂੰ ਉਂਝ ਕਿਹਾ ਸੀ ਵੀ ਕੱਟੀ ਦਊ।
ਕੱਟੀ ਗਿਆ ਮੈਂ ਉਹ ਵੀਡੀਓ ਚ, ਮੈਂ ਵੇਖ ਵੇਖ ਨਾ ਬਸ ਰੱਖ ਦੇ।
ਨਹੀਂ
ਨਹੀਂ, ਜਿਹੜਾ ਬੰਦਾ ਬਾਬੇ ਕੋਲ ਜਾਂਦਾ ਮੈਂ ਤਾਂ ਪੈਸੇ
ਨਹੀਂ ਨਹੀਂ, ਹਲੋ।
ਕੀ ਪਤਾ ਪੈਸਿਆਂ 'ਚ ਕਰਾ ਕੇ ਦੇ ਦੇ ਕੁਝ।
ਕਿਹੜਾ ਕੀ ਪਤਾ ਪੈਸੇ ਉਹ ਕਰਦਾ ਹੋਵੇ।
ਹਾਂਜੀ ਦੋਸਤੋ, ਜਿਹੜੀ ਘੜੀ ਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਉਹ ਘੜੀ ਹੁਣ ਆ ਚੁੱਕੀ ਹੈ ਜੀ। ਤੁਸੀਂ ਸਾਰੇ ਜਾਣੇ ਬਹੁਤ ਹੀ ਫੋਨ ਕਰ ਰਹੇ ਸੀ, ਬਹੁਤ ਹੀ ਜ਼ਿਆਦਾ ਕਮੈਂਟ ਕਰ ਰਹੇ ਸੀ, ਬਹੁਤ ਜ਼ਿਆਦਾ ਮੈਸੇਜ ਕਰਕੇ ਪੁੱਛ ਰਹੇ ਸੀ ਵੀ ਹੁਣ ਦੱਸ ਦਿਓ ਵੀ ਕੌਣ ਸ਼ਰਤ ਜਿੱਤਿਆ। ਤੁਹਾਨੂੰ ਪਤਾ ਆਪਾਂ ਪਿਛਲੇ ਦਿਨਾਂ ਦੇ ਵਿੱਚ ਸ਼ਰਤ ਲਾਈ ਸੀ, ਆਪਣੀ ਮੱਝ ਸੂਣ ਵਾਲੀ ਸੀ, ਦਿਓਰ ਅਤੇ ਭਾਬੀ ਦੇ ਵਿੱਚ ਸ਼ਰਤ ਲੱਗੀ ਸੀ ਵੀ ਮੱਝ ਕਦੋਂ ਸੂਗੀ। ਉਹ ਘੜੀ ਹੁਣ ਆ ਚੁੱਕੀ ਹੈ ਜੀ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਸ਼ਰਤ ਜਿੱਤਿਆ ਹੈ। ਹਾਂਜੀ ਪਵਿੱਤਰ ਸਿੰਘ ਜੀ,
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੈਨੂੰ ਪਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਮੈਂ ਕੱਟੀ ਦਿੱਤੀ ਹੈ।
ਆਪਣੀ ਮੱਝ ਸੂ ਚੁੱਕੀ ਹੈ ਜੀ। ਅੱਜ ਪੱਚੀ ਤਰੀਕ, ਇਹ ਤਕਰੀਬਨ ਨੌ ਕੁ ਵਜੇ ਸੂਪੀ ਹੈ ਜੀ ਰਾਤ ਨੂੰ।
ਹਾਂ। ਹਾਂਜੀ, ਇੱਥੇ ਆਪਣੇ ਇੱਥੇ ਆਪਣੇ ਦੁਸ਼ਮਣ ਬਹੁਤ ਬੈਠੇ ਨੇ ਜੋ ਆਪਾਂ ਨੂੰ ਕਹਿ ਰਹੇ ਸੀ ਵੀ ਇਹ ਤਾਂ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਸੂਪੂਗੀ, ਬਹੁਤ ਗੱਲਾਂ ਮਾਰਦੇ ਸੀ।
ਤੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ।
ਅੱਜ ਉਹਨਾਂ ਦੇ ਸਿੱਧੀ ਚਪੇੜ ਵੱਜੀ ਹੈ ਤੇ ਦੁਸ਼ਮਣਾਂ ਦਾ ਮੂੰਹ ਵੀ ਦਿਖਾ ਦਿੱਤਾ ਜਾਵੇ ਕਿਵੇਂ ਦਾ ਬਣਿਆ ਹੋਇਆ ਹੈ। ਤੇ ਅੱਜ ਮੇਰੇ ਵੱਲ ਹੋ ਗਈਆਂ ਥੋ- ਨੇ ਤਿੰਨ ਪਾਰਟੀਆਂ, ਪ- ਤਿੰਨ ਐ
ਤਿੰਨ ਪਾਲਟੀਆਂ।
ਤਿੰਨ ਤਿੰਨ ਕੋਈ ਨਹੀਂ, ਤਿੰਨ ਕੋਈ ਨਹੀਂ।
ਹੋ ਗਈਆਂ।
ਮੈਂ ਇੰਨੀ ਗੱਲ ਵੀ ਕਹੀ ਸੀ ਕੱਟੀ ਦਊਗੀ, ਕੱਟੀ ਵਾਲੀ ਪਾਰਟੀ ਮੇਰੀ ਏ।
ਕੱਟੀ ਜਦ ਸ਼ਰਤ ਲਾ ਲੈਂਦੀ, ਮੈਂ ਕਿਹਾ
ਲੈ ਤੂੰ ਸ਼ਰਤ
ਹਾਂ
ਸੀ, ਮੈਂ ਕਿਹਾ ਸ਼ਰਤ ਲਾ ਲਈ,
ਲੈ ਤੂੰ ਸ਼ਰਤ ਲਾਈ ਸੀ ਕੱਟੀ ਦੀ?
ਹਾਂ ਹਾਂ, ਆਪਾਂ ਉਦਣ ਬਲੌਗ ਕੱਢ ਦਿੰਦੇ।
ਮੈਂ ਕਿਹਾ ਸ਼ਰਤ ਲਾ ਲਈ। ਹਾਂ ਹਾਂ, ਸ਼ਰਤ ਲਾ ਲੈਂਦੀ ਮੇਰੇ ਨਾਲ ਤੇ
ਹਾਂ
ਲੈ ਤੂੰ ਕੱਟੀ ਦੀ ਸ਼ਰਤ ਲਾਈ ਸੀ?
ਉਹ ਮੈਂ ਕਿਹਾ ਸੀ, ਮੈਂ ਕਿਹਾ ਲਾਓ ਸ਼ਰਤ।
ਉਹ ਬਹਿ ਜਾ ਕੇ ਆਰਾਮ ਨਾਲ।
ਹਾਂ ਹਾਂ, ਨਾ ਨਾ, ਹੁਣ ਤਾਂ ਜੋ ਮਰਜ਼ੀ ਕਹੀ ਜਾਓ।
ਆਹੋ, ਮੁੱਕਰ ਗਿਆ ਹੁਣ।
ਚਲੋ ਤੁਸੀਂ ਇਹ ਦੱਸੋ ਵੀ ਤਿੰਨ ਪਾਰਟੀਆਂ ਕਿਹੜੇ ਹਿਸਾਬ ਨਾਲ ਹੋ ਗਈਆਂ?
ਤਿੰਨ ਪਾਰਟੀਆਂ ਐ ਹੋ ਗਈਆਂ, ਪਹਿਲੀ ਮੱਝ ਸੂਪੀ, ਦੂਜੀ ਮੈਂ ਪੰਜ ਹਜ਼ਾਰ ਦੀ ਸ਼ਰਤ ਜਿੱਤ ਗਿਆ, ਤੀਜੀ ਕੱਟੀ ਆ ਗਈ।
ਹਾਂਜੀ। ਹੂੰ ਅੱਛਾ, ਤਿੰਨ ਪਾਰਟੀਆਂ।
ਹਾਂ,
ਕੱਟੀ ਵਾਲੀ ਤਾਂ ਬਈ ਸਾਸਾਂ ਨਾਲ ਕਰਦੀ ਹੁੰਦੀ ਕੱਟੀ ਆ।
ਹੁਣ ਤਾਂ ਜੋ ਮਰਜ਼ੀ ਕਹੀ ਚੱਲ, ਹੁਣ ਤਾਂ ਬਸ ਚੁੱਪ ਕਰਕੇ ਰੁਪਈਆ ਪੰਜ ਹਜ਼ਾਰ ਲਿਆ ਦੇ।
ਹੁਣ ਫਿਰ ਹਾਂ ਬਈ ਪਵਿੱਤਰ ਸਿਆਂ, ਫਿਰ ਕਿੰਨਾ ਕੁ ਚਾਅ ਹੈ ਤੈਨੂੰ?
ਹਾਂ, ਬਹੁਤ ਹੀ ਜ਼ਿਆਦਾ ਚਾਅ ਹੈ ਜੀ।
ਹੁਣ ਉਹ ਪੰਜ ਹਜ਼ਾਰ ਦਾ ਕੀ ਕਰੇਗਾ?
ਉਹ ਮੈਂ ਕੋਲ ਰੱਖੂੰਗਾ ਜੀ, ਉਹਦੀ ਮੈਨੂੰ ਨਿੱਘ ਆਊਗੀ।
ਉਹਦੇ ਵਿੱਚੋਂ ਮੇਰਾ ਵੀ ਕਮਿਸ਼ਨ ਚਾਹੀਦਾ ਮੈਨੂੰ।
ਚੱਲ ਪੰਜ ਸੌ ਤੂੰ ਲੈ ਲਈ।
ਠੀਕ ਹੈ, ਮੈਂ ਪੰਜ ਸੌ ਨਾਲ ਹੀ ਬਹੁਤ ਖੁਸ਼ ਹਾਂ।
ਹਾਂ,
ਹਾਂ ਜੀ ਗਗਨਦੀਪ ਜੀ, ਕਿਵੇਂ ਖੂੰਜੇ ਲੱਗੇ ਬੈਠੇ ਹੋ?
ਲਾ ਕੇ ਹੀਟਰ ਗੁੰਜੇ ਲਾ ਦੇ।
ਤੁਸੀਂ ਕਹਿੰਦੇ ਸੀ ਵੀ ਆਪਾਂ ਜਿਹੜੀ ਆਪਣੀ ਮੱਝ ਹੈ।
ਸੋ ਦੋਸਤੋ ਸਤਿ ਸ੍ਰੀ ਅਕਾਲ। ਮੈਂ ਇਹ ਗੱਲ ਕਹੀ ਸੀ ਵੀ ਮੱਝ ਵੀਹ ਤਰੀਕ ਤੋਂ ਪਹਿਲਾਂ ਸੂਗੀ ਪਰ ਮੈਂ ਇਹ ਵੀ ਵਿੱਚ ਕਿਹਾ ਸੀ ਕੱਟੀ ਦਊਗੀ, ਕੱਟੀ ਵੀ
ਹਾਂ
ਨਾ ਨਾ
ਦੇਤੀ ਮੱਝ ਨੇ।
ਨਾ ਨਾ, ਵਲੌਗ ਦੇ ਵਿੱਚ ਸਾਰਾ ਕੁਝ ਸਾਰਾ ਕੁਝ ਐਡ ਹੈ
ਨਾ ਨਾ, ਆਪਾਂ ਪਿਛਲਾ ਬਲੌਗ ਦੇਖ ਲੈਨੇ ਆ।
ਚੱਲ ਮੈਂ
ਕੱਟੀ ਤੂੰ ਹੁਣ ਬਈ ਮੁੱਕਰਨਾ ਹੁਣ ਤਾਂ ਹੁਣ।
ਵਲੌਗ ਦੇ ਵਿੱਚ, ਸਾਰਾ ਕੁਝ ਐਡ ਆ, ਹੁਣ ਮੁੱਕਰੋ ਨਾ।
ਚੱਲ ਮੈਂ ਨਹੀਂ, ਵਲੌਗ 'ਚ ਮੈਂ ਨਹੀਂ ਕਿਹਾ, ਪਰ ਉਂਝ ਤਾਂ ਮੈਂ ਕਿਹਾ ਸੀ ਵੀ ਕੱਟੀ ਦਊਗੀ।
ਫਿਰ ਸ਼ਰਤ ਲਾ ਲੈਂਦੇ, ਸ਼ਰਤ ਲਾ ਲੈਂਦੇ, ਮੈਂ ਵਲੌਗ ਬਣਾ ਲੈਂਦਾ।
ਹਾਂ,
ਤੇ ਵਲੌਗ ਦੇ ਵਿੱਚ ਤੂੰ ਇਹ ਵੀ ਨਹੀਂ ਨਹੀਂ
ਐ ਤਾਂ ਹੁਣ ਜੇ ਤੁਸੀਂ ਦੋਨੇ ਹੀ ਕਹੋਗੇ ਵੀ ਕੱਟੀਆਂ ਕੱਟੀ ਦਊਗੀ, ਉਹ ਤਾਂ ਗੱਲ ਨਹੀਂ
ਹਾਂ ਹਾਂ, ਨਾ ਨਾ,
ਵਲੌਗ ਦੇ ਵਿੱਚ ਤਾਂ
ਬਣਦੀ ਹਨਾ।
ਇਹ ਕੱਟੀ ਕੁੱਟੀ ਵਾਲੀ ਤੇ ਗੱਲ ਕੱਢ ਹੀ ਦੋ।
ਨਹੀਂ ਨਹੀਂ ਵਲੌਗ ਦੇ ਹੁਣ ਕਿਹੜਾ ਪੰਜ ਹਜ਼ਾਰ ਮੰਗਦਾ ਇਹ?
ਹੂੰ।
ਵਲੌਗ ਦੇ ਵਿੱਚ ਤੇ ਇਹ ਵੀ ਗੱਲ ਕਹਿੰਦੀ ਸੀ ਵੀ ਚੱਲ ਪੰਜ ਹਜ਼ਾਰ ਛੱਡੋ, ਪੰਜ ਪੰਜ ਸੌ ਦੀ ਲਾ ਲਓ।
ਹਾਂ, ਤੇ ਤੂੰ ਉਦੋਂ ਬਾਅਦ ਕਿਹਾ ਨਹੀਂ ਸੀ ਵੀ ਕੋਈ ਸ਼ਰਤ ਨਹੀਂ ਘਟਦੀ?
ਮੈਂ ਕਿਹਾ ਠੀਕ ਹੈ, ਲੈ
ਹਾਂ
ਨਾ ਨਾ ਨਾ,
ਚਪੇੜ ਮਾਰ ਕੇ
ਲੈ ਵੀ ਵਲੌਗ ਜਦੋਂ
ਉਹ ਵੀ ਉਹ
ਨਲੀ ਕੱਢ ਦਊ।
ਆਪਾਂ ਬੰਦ ਹੋ ਗਿਆ ਸੀ।
ਉਹ ਵੀਡੀਓ ਵੀ ਆਪਾਂ ਮੈਂ ਸਾਂਭ ਕੇ ਰੱਖੀ ਹੋਈ ਆ, ਫਿਰ ਮੈਂ ਇਹ ਬਲੌਗ ਦੇ ਵਿੱਚ ਲਾ ਦੂੰਗਾ।
ਪਾ ਦੋ ਫਿਰ ਉਹ ਚ ਮੈਂ ਕੱਟੀ ਗਿਆ, ਕੱਟੀ ਦਊ ਪਾਓ।
ਕਿੱਥੇ?
ਉਹ ਲੈ ਕੱਟੀ ਗਿਆ, ਕੱਟੀ ਕੁੱਟੀ ਕੋਈ ਨਹੀਂ ਆ, ਕੱਟੀ ਸ਼ਰਤ ਤਾਂ ਕੋਈ ਨਹੀਂ ਨਾ ਲੱਗੀ।
ਕੱਟੀ ਗਿਆ ਮੈਂ ਉਹ ਵੀਡੀਓ ਚ, ਮੈਂ ਵੇਖ ਵੇਖ ਕੱਟੀ ਦਊਗੀ, ਮੈਂ ਕਿਹਾ ਸ਼ਰਤ ਲਾ ਲਾ
ਤੂੰ ਉਂਝ ਕਿਹਾ ਸੀ ਵੀ ਕੱਟੀ ਦਊਗੀ। ਹਾਂ, ਕੱਟੀ ਦਊਗੀ ਕਿਹਾ ਸੀ, ਪਰ
ਤੂੰ ਤਾਂ ਬਾਈ ਬਹੁਤ
ਮੈਂ।
ਸ਼ਰਤ ਤਾਂ ਕੋਈ ਨਹੀਂ ਸੀ।
ਮੁੱਕਰਦੀ ਐ, ਤੂੰ ਤਾਂ ਬਹੁਤ ਜ਼ਿਆਦਾ ਮੁੱਕਰਦੀ ਐ।
ਚੁੱਪ ਕਰਕੇ ਰੁਪਈਆ ਦੇ ਦੋ ਪੰਜ ਹਜ਼ਾਰ ਮੈਨੂੰ, ਮੇਰੇ ਕੋਲ ਬਾਹਲਾ ਟਾਈਮ ਨਹੀਂ ਇੱਥੇ ਗੱਲਾਂ ਕਰਨ ਦਾ।
ਹਾਂ ਨਹੀਂ,
ਇਹ ਤਾਂ ਪਹਿਲੀ ਜੇਬ 'ਚ ਪਾਈ ਫਿਰਦੀ ਆ ਓਏ। ਹੈ, ਇਹਨੂੰ ਪਹਿਲੀ ਪਤਾ ਸੀ ਵੀ ਮੈਂ ਸ਼ਰਤ ਹਾਰੂੰਗੀ।
ਇਹ ਤਾਂ ਵੀਹ ਤਰੀਕ ਤੋਂ ਬਾਅਦ ਜੇਬ ਚ ਪਾਈ ਫਿਰਦੀ ਆ ਦੋਸਤੋ।
ਲਓ ਭਾਈ, ਮੱਝ ਨੇ ਚਾਹੇ ਕੱਟੀ ਦੇਤੀ ਭਾਵੇਂ ਅੱਜ ਸੂਪੀ, ਪਰ ਆਪਾਂ ਨੂੰ ਬਹੁਤ ਖੁਸ਼ੀ ਆ।
ਹਾਂ,
ਪਰਮਾਤਮਾ ਸਮੁੰਡ ਨਹੀਂ ਕਰੇ ਮੱਝ, ਵਾਹਿਗੁਰੂ।
ਨਹੀਂ, ਥੋੜੀ ਥੋੜੀ ਤਾਂ ਹੋਊ ਭਾਈ ਜੈਲਸੀ ਤੈਨੂੰ, ਥੋੜੀ ਥੋੜੀ ਤਾਂ ਹੋਈ ਹੋਊ।
ਜਲਦ ਥੋੜੀ ਪੂਰੀ ਹੈ।
ਲੈ ਭਈ ਆਪਦੇ ਪੈਸੇ।
ਹਾਂ, ਕਿੰਨੇ ਨੇ?
ਗੱਲਾਂ ਕਿੰਨੇ ਨੇ? ਪੰਜ ਹੀ ਆ ਪੂਰਾ।
ਇਹ ਤਾਂ ਗਿਣੂਗਾ।
ਗਿਣ ਲੈਂਦੇ ਆ, ਕੋਈ ਤਵਾਰ ਨਹੀਂ ਆਪਾਂ ਨੂੰ ਲੋਕਾਂ ਦਾ।
ਦੋ ਚਾਰ ਦਸ,
ਇੱਕ ਇੱਕ ਦੋ ਚਾਰ ਕਿਵੇਂ? ਇੱਕ ਦੋ ਤਿੰਨ ਚਾਰ ਪੰਜ
ਦੋ ਦੋ ਸੌ ਦੇ ਨੇ ਫਿਰ।
ਦੋ ਦੋ ਸੌ ਦੇ ਨੇ, ਦੋ ਦੋ ਸੌ ਦੇ ਹਿਸਾਬ ਨਾਲ ਗਿਣ ਯਾਰ।
ਛੇ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਤੇਰਾਂ ਨੋਟ ਦਾ ਛੱਬੀ ਸੌ ਰੁਪਿਆ ਹੋ ਗਿਆ।
ਨਾ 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 ਨਾ, ਐ ਨਹੀਂ।
ਛੱਬੀ ਤੇ ਪੰਜ
ਠੀਕ ਹੈ।
ਛੱਬੀ ਤੋਂ ਬਾਅਦ ਇਕੱਤੀ ਹੋ ਗਿਆ ਫੇਰ।
ਇਕੱਤੀ ਸੌ ਰੁਪਇਆ ਹੋ ਗਿਆ। ਚੱਲ ਸ਼ਗਨ, ਸ਼ਗਨ ਤਾਂ ਗੈਸ ਹੋਈ ਬਹੁਤ ਹੁੰਦਾ ਏ। ਬਾਕੀ
ਲੈ ਬਹੁਤ ਕੁਛ ਸ਼ਗਨ ਸ਼ੁਗਨ
ਨਾ ਨਾ ਨਾ,
ਉਹ ਬਾਕੀ ਨਹੀਂ, ਬਾਕੀ ਬਾਅਦ ਵਿੱਚ
ਕੋਈ ਨਹੀਂ। ਆਹ ਸ਼ਰਤ ਨਾ।
ਮੈਂ ਬੂਥਾ ਕੁੱਟ ਦੂੰ ਤੇਰਾ, ਪੰਜ ਹਜ਼ਾਰ ਦੀ ਸ਼ਰਤ ਲੱਗੀ ਆ।
ਹੁਣ ਹੈ ਨਹੀਂ, ਹੁਣ ਇੰਨੇ ਹੈ ਨਹੀਂ।
ਹਾਂ ਵੇਖ ਲੈ, ਜੇ ਮੇਰੇ ਮੇਰੇ ਤਾਂ ਹੱਡਾਂ ਚੋਂ ਕੱਢ ਲੈਂਦੀ ਜੇ ਮੱਝ ਪਹਿਲਾਂ ਸੂ ਪੈਂਦੀ ਤਾਂ ਚੁੱਪ ਕਰਕੇ ਵੀ ਨਾ ਆ ਵੀ ਰੱਖ ਲੈ ਫਿਰ, ਆ ਵੀ ਰੱਖ ਲੈ ਫਿਰ।
ਇਹਨੇ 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 ਮੱਝ ਮੱਝ ਬਾਅਦ ਚ
ਨਾ ਮੈਂ
ਉਹ
ਸੂਣੀ ਸੀ
ਨਹੀਂ ਲੈਣੀ।
ਸ਼ਗਨ ਹੀ ਰੱਖ ਲਾ ਯਾਰ,
ਹੈ ਓਏ ਪਵਿੱਤਰ।
ਸ਼ਗਨ ਸ਼ੁਗਨ ਕੋਈ ਨਹੀਂ, ਸ਼ਗਨ ਨੂੰ ਤਾਂ ਮੇਰੇ ਹੋਈ ਆ ਕੱਟੀ ਕੁੱਟੀ।
ਅਗਲੀ ਵਾਰੀ ਵਾਧਾ ਘਾਟਾ ਕਰ ਲਾਂਗੇ।
ਪਵਿੱਤਰਾ, ਤੂੰ ਐ ਦੇਖ ਲੈ, ਜੇ ਮੰਨ ਲੈ ਮੱਝ ਹਾਲੇ ਮਨ ਕਰੇ ਸੂੰਦੀ ਵੀ ਨਾ, ਇਹਨੂੰ ਐ ਜੇ ਪਤਾ ਲੱਗਦਾ ਵੀ ਮੱਝ ਸੂਣ ਲੱਗ ਗਈ।
ਹਾਂ ਹਾਂ, ਮੇਰੇ ਹੱਡਾਂ ਚੋਂ ਉਹਦੀ ਪੈਸੇ ਕੱਢ ਲੈਂਦੀ।
ਹਾਂ, ਉਹਦੀ ਕੱਢ ਲੈਂਦੀ ਬਈ ਪੰਜ ਹਜ਼ਾਰ
ਹਾਂ ਨਾ,
ਦੋਸਤੋ, ਮੈਂ ਇਕੱਤੀ ਸੌ ਰੁਪਇਆ ਦੇਤਾ,
ਰੁਪਈਆ।
ਇਹਦੇ ਵਿੱਚ ਉੱਨੀ ਸੌ ਉੱਨੀ ਇੰਨੇ ਕੁ ਕਿਉਂ ਸੀ?
ਬਾਕੀ ਮੈਨੂੰ ਮਾਫੀ ਦਿਓ, ਮੇਰੇ ਕੋਲ ਇੰਨੇ ਕੀ ਸੀ। ਉੱਨੀ ਕਿਉਂ ਸੌ, ਉੱਨੀ ਕਿਹੜਾ ਸੌ ਹੁਣ ਤੂੰ ਮੰਗਦਾ ਏ?
ਨਾ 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 ਨਾ,
ਇੱਕ ਛੱਡ ਦੇ ਚੱਲ,
ਉੱਨੀ ਸੌ ਨਹੀਂ, ਗਿਆਰਾਂ ਸੌ ਰਹਿ ਗਿਆ।
ਉੱਨੀ ਸੌ ਰੁਪਇਆ ਹੋਰ ਆ। ਕਿਵੇਂ ਉੱਨੀ ਸੌ ਰਹਿ ਗਿਆ?
ਉੱਨੀ ਸੌ ਰਹਿ ਗਿਆ। ਚਲ ਬਾਅਦ ਛੱਡ ਦੇ ਇੰਨੀ।
ਉੱਨੀ ਸੌ ਰਹਿ, ਇਕੱਤੀ ਸੌ ਰੁਪਇਆ ਆਏ।
ਹਾਂ, ਉੱਨੀ ਸੌ ਰਹਿ ਗਿਆ, ਠੀਕ ਹੈ।
ਦੋਸਤੋ, ਮੈਂ ਕੱਲ ਨੂੰ ਇਹਨੂੰ ਉੱਨੀ ਸੌ ਰੁਪਇਆ ਦੇ ਦੂੰ, ਪਰ
ਨਾ ਕੱਲ ਨੂੰ ਕੋਈ ਕਾਹਦਾ ਪ੍ਰੂਫ ਹੈ?
ਕੱਲ ਨੂੰ ਕੱਲ ਕੱਲ ਨੂੰ ਅੱਜ ਦੇ ਵਲੌਗ
ਹੁਣ ਅੱਜ ਤਾਂ ਬਈ ਬਲੌਗ ਦਾ
ਕੱਲ ਨੂੰ ਪਵਾ ਦੂੰ ਨਾ।
ਬਣਦਾ, ਅੱਜ ਦੇ ਵਲੌਗ ਬਣਦਾ।
ਪ੍ਰੂਫ ਹੈ।
ਹਾਂ, ਫਿਰ ਆ ਵੀ ਰਹਿਣ ਦੇ
ਹਾਂ ਜੀ ਦੋਸਤੋ, ਹੁਣ ਇਹਨਾਂ ਦਾ ਜਿੱਦ ਜਦਈਆ ਤਾਂ ਚੱਲਦਾ ਹੀ ਰਹਿਣਾ।
ਚੱਲ ਰੱਖ ਲੈ, ਚੱਲ ਦੇ ਦੂੰਗਾ ਬਾਅਦ ਚ।
ਨਾ।
ਤੁਸੀਂ ਆਪਣੀਆਂ ਮੱਝ ਦੀਆਂ ਵਧਾਈਆਂ ਦਿਓ ਆਪਾਂ ਨੂੰ ਕਮੈਂਟਾਂ ਦੇ ਵਿੱਚ, ਵੱਧ ਤੋਂ ਵੱਧ ਕੰਗਰੂਸ਼ੇਸ਼ਨ ਲਿਖੋ।
ਕੰਗ੍ਰੈਚੁਲੇਸ਼ਨ ਹੋਰ ਹੀ ਕੋਈ ਬੋਲੀ ਜਾਂਦਾ
ਚੱਲ ਆ ਰੱਖ ਲੈ, ਤੈਨੂੰ ਕੱਲ ਨੂੰ ਦੇ ਦੂੰਗਾ।
ਨਾ। ਇਹ ਨਹੀਂ ਫਿਰ ਮੈਂ ਰੱਖਦਾ।
ਕੱਲ ਨੂੰ ਮੈਂ ਪਾਰਟੀ ਕਰ ਦੂੰਗਾ।
ਹਾਂ, ਚੱਲ ਐ ਕਰ, ਚੱਲ ਚੱਲ, ਮੈਂ ਆਪਦੀ ਜ਼ਬਾਨ ਤੇ ਆ, ਤੁਸੀਂ ਤਾਂ ਨਹੀਂ ਆਪਦੀ ਜ਼ਬਾਨ ਤੇ ਰਹੇ।
ਚੱਲ ਤੇਰੇ ਵੱਲੋਂ, ਮੈਂ ਉਹਦੇ ਵੱਲੋਂ ਉੱਨੀ ਸੌ ਦੀ।
ਸ਼ਰਤ ਮੈਂ ਪੰਜ ਸੌ ਦੀ ਗਿਆ ਸੀ ਤੁਹਾਨੂੰ। ਹਲੋ, ਨਹੀਂ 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 ਨਹੀਂ,
ਨਹੀਂ ਨਹੀਂ, ਰੱਖ ਲੈ ਤੂੰ, ਰੱਖ ਲੈ। ਮੈਂ ਕੱਲ ਨੂੰ ਜਿਹੜਾ ਉੱਨੀ ਸੌ ਰਹਿੰਦਾ ਉਹਦੀ ਕੱਲ ਨੂੰ ਮੈਂ ਬਰਫੀ ਬੁਰਫੀ ਲਿਆ ਕੇ ਠੰਡਾ ਠੰਡਾ ਪੈ ਕੇ ਪਾਰਟੀ ਕਰ।
ਮੈਂ ਚੱਲ ਇਹਨਾਂ ਇਹਨਾਂ ਚੋਂ ਲੈ ਆਈ ਤੂੰ। ਨਾ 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 ਨਾ,
ਨਹੀਂ, ਮੈਂ ਉਦੋਂ ਨਹੀਂ, ਰੱਖ ਰੱਖ,
ਠੰਡਾ ਇੰਨੇ ਕਿੰਨੇ ਦਾ ਹੋਊਗਾ ਓਏ?
ਪੰਜ ਸੌ ਪੰਜ ਸੌ ਮੈਂ ਕਿਹਾ ਸੀ ਨਾ ਉਦੋਂ।
ਚੁੱਪ ਕਰ ਜਾ।
ਚਾਰ ਸੌ ਦੀ ਬਰਫੀ ਲਿਆ ਕੇ ਕਹਿ ਤੂੰ ਅੱਠ ਸੌ ਦੀ ਆਈ ਐ।
ਆ ਵੇਖ, ਹਾਂ ਆ ਵੇਖ, ਆ ਪੰਜ ਸੌ ਰੁਪਈਆ ਮੈਂ ਤੈਨੂੰ ਕਿਹਾ ਸੀ ਵੀ ਪੰਜ ਪੰਜ ਸੌ ਦੀ ਲਾ ਲੈਂਦੇ ਆ।
ਹੂੰ
ਨਹੀਂ ਚੱਲ ਆ, ਚੱਲ ਆ ਆ ਮੇਰੇ ਵੱਲ ਰੱਖ ਦੇ।
ਮੈਂ ਉਹ ਜ਼ਬਾਨ ਤੇ ਉਹਦੀ ਤੇ ਰਿਹਾ। ਜੇ ਜੇ ਮੱਝ ਪਹਿਲਾਂ ਸੂਪੇ ਦੀ ਫਿਰ ਮੈਂ ਪੰਜ ਹਜ਼ਾਰ ਦਿੰਦਾ, ਪਰ ਮੈਂ ਪੰਜ ਸੌ ਕਿਹਾ ਸੀਗਾ, ਪੰਜ ਸੌ ਹੁਣ ਰੱਖੂੰਗਾ। ਲੈ
ਪਰ ਹਾਂ ਇਹਨੇ ਕਿਹਾ ਵੀ ਚੌਵੀ ਤਰੀਕ ਨੂੰ ਦੇ ਸਾਰੇ ਦੇ।
ਕਿਹੜੀ ਚੌਵੀ? ਚੌਵੀ ਨਹੀਂ ਸੀ ਕਿਹਾ, ਛੱਬੀ ਕਿਹਾ ਸੀ ਬੀਬੀ।
ਹਾਂ, ਛੱਬੀ ਕਿਹਾ ਸੀ ਬਈ, ਪੱਚੀ ਤਰੀਕ ਨੂੰ।
ਇਹਨੂੰ ਵਿੱਚੋਂ ਕਮਿਸ਼ਨ ਮਿਲਣਾ, ਉਹਨੇ ਤਾਂ ਬੋਲਦੇ ਤੇਰੇ ਮਗਰ।
ਹਾਂ ਉਹ ਸੱਚ ਉਹਨੂੰ ਕੀ ਦਊਂ ਮੈਂ ਵਿੱਚੋਂ?
ਪਰ ਮੈਂ ਤਾਂ ਹਾਂ ਬਾਈ ਸੱਚ,
ਨਹੀਂ ਚੱਲ ਰੱਖ ਲੈ ਤੂੰ ਉੱਨੀ ਸੌ, ਕੋਈ ਨਹੀਂ ਬਾਅਦ ਵਿੱਚ।
ਚਲੋ ਉਹਨੂੰ ਕੋਈ ਨਹੀਂ, ਉਹਨੂੰ ਫਿਰ ਮੈਂ ਕਦੇ ਹੋਰ ਦੇ ਦੂੰ।
ਦੋਸਤੋ ਮੈਂ ਉੱਨੀ ਉੱਨੀ ਸੌ ਰੁਪਇਆ ਮੈਂ ਇਹਨੂੰ ਬਾਅਦ ਵਿੱਚ ਦੇ ਦੂੰ।
ਦੋਸਤੋ ਤੁਸੀਂ ਮੇਰੇ ਤੋਂ ਵੱਧ ਤੋਂ ਵੱਧ ਪ੍ਰਮੋਸ਼ਨਾਂ ਕਰਾਓ, ਪੰਜ ਸੌ ਰੁਪਿਆ ਮੈਂ ਇਹਨੂੰ ਹਾਲੇ ਦੇਣਾ ਹੈ। ਆ ਲੈ
ਤੂੰ ਤਾਂ ਕਰਜ਼ਾਈ ਹੋ ਗਿਆ, ਮੱਝ ਖਾਦੀ ਸੂਪੀ।
ਰੱਖ ਲੈ ਚੱਲ, ਰੱਖ।
ਨਾ ਨਹੀਂ ਨਹੀਂ ਮੈਂ ਨਹੀਂ ਰੱਖਣੇ, ਨਹੀਂ ਨਹੀਂ ਮੈਂ ਨਹੀਂ ਰੱਖਣੇ, ਨਾ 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 ਨਹੀਂ ਮੈਂ ਇੰਨਾ ਰੱਖਣੇ ਆ, ਵਾ ਸ਼ਗਨ ਆ ਗਿਆ।
ਉਹਨੂੰ ਦੇ ਦੇ ਆਪਦੇ ਉਹਨੂੰ ਕਮਿਸ਼ਨ ਦੇ। ਨਾ ਜਿਹੜੇ ਪੈਸੇ ਮੈਂ ਇੱਕ ਵਾਰੀ ਸ਼ਗਨ ਦੇਤਾ ਕਿਸੇ ਨੂੰ, ਮੈਂ ਮੋੜ ਕੇ ਲੈਂਦਾ ਨਾ। ਨਾ ਇਹ ਮੇਰਾ ਪੱਕਾ ਅਸੂਲ ਹੈ।
ਨਹੀਂ ਨਹੀਂ
ਰੱਖ ਲੈ ਫਿਰ, ਕੋਈ ਨਹੀਂ ਮੈਂ ਖੋਹ ਲੈਣਾ ਤੇਰੇ ਤੋਂ ਕਿਸੇ ਨਾ ਕਿਸੇ ਦਿਨ।
ਨਹੀਂ
ਇਹ ਰੱਖ ਲੈ ਫਿਰ।
ਕੀ ਕਹਿੰਦੀ ਸੀ ਨਾਲੇ? ਕਹਿੰਦੀ ਤੈਨੂੰ ਕੀ ਕਹਿੰਦੀ ਸੀ, ਬਾਬਿਆਂ ਦੇ ਜਾਂਦਾ ਏ।
ਹਾਂ,
ਸੱਚ ਦੋਸਤੋ, ਹਾਂ ਇੱਕ ਚੋਰੀ ਹੋਰ ਫੜੀ ਗਈ। ਇਹ ਪੱਕਾ ਕਿਸੇ ਬਾਬੇ ਦੇ ਜਾਂਦਾ। ਉਹਦੇ ਨਾਲ ਵਲੌਗ ਚ ਮੱਝ ਨੂੰ ਗਿਆ ਸੀ ਨਾ, ਤੂੰ ਸੂਣਾ ਛੱਬੀ ਪੱਚੀ ਛੱਬੀ ਤਰੀਕ ਨੂੰ, ਉਹੀ ਗੱਲ ਹੋਈ, ਪੱਕਾ ਜਾਂਦਾ ਇਹ ਬਾਬੇ ਤੋਂ। ਇਹਨੇ ਤਵੀਜ਼ ਲਿਆ ਕੇ ਪੱਕਾ ਮੱਝ ਦੇ ਪੈ ਵੀ ਇੰਨੀ ਤਰੀਕ ਨੂੰ ਸੂਏ।
ਲਓ ਨਹੀਂ
ਨਾ ਬਸ ਰੱਖ ਲੈ। ਨਹੀਂ ਜਿਹੜਾ ਬੰਦਾ ਬਾਬੇ ਕੋਲ ਜਾਂਦਾ ਮੈਂ ਤੋਂ ਪੈਸੇ
ਨਹੀਂ ਨਹੀਂ ਹਲੋ
ਕੀ ਪਤਾ ਪੈਸਿਆਂ ਚ ਕਰਾ ਕੇ ਦੇ ਦੇ ਕੁਝ।
ਕਿਹੜਾ ਕੀ ਪਤਾ ਪੈਸਾ ਦੇ ਉਹ ਕਰਤਾ ਹੋਵੇ।
ਨਹੀਂ ਆ ਫੜੋ ਯਾਰ, ਪੰਜ ਸੌ ਬਹੁਤ ਹੈ।
ਨਹੀਂ ਬਸ,
ਚੱਲ ਰਹਿਣ ਹੀ ਦੇ, ਸਾਰੀ ਦੇ ਰਹਿਣ ਦੇ ਬਸ, ਮੱਝ ਸੂਪੀ ਨਹੀਂ
ਨਹੀਂ ਬਸ,
ਚੱਲ ਫੜ ਲੈ, ਚੱਲ ਫੜ ਲੈ,
ਬਹੁਤ ਹੈ। ਨਹੀਂ ਮੈਂ ਨਹੀਂ ਰੱਖਣੇ,
ਨਹੀਂ ਚੱਲ ਬਸ,
ਚੱਲ ਫੜ ਲੈ,
ਨਹੀਂ ਨਹੀਂ ਰੱਖਣੇ,
ਨਹੀਂ ਰਹਿਣ ਦੇ।
ਚੱਲ ਫੜ ਲੈ।
ਨਹੀਂ ਰੱਖਣੇ।
ਦੋਸਤੋ ਹੁਣ ਤੁਸੀਂ ਗਵਾਹ ਹੋ ਮੇਰੇ ਮਗਰ, ਮੈਂ ਨੀ ਪੈਸੇ ਦਿੱਤੇ ਸੀ, ਰੱਬ ਦੇ ਆਪ ਮੋੜੇ ਨੇ।
ਹਾਂ
ਜੇ ਕੱਲ ਨੂੰ ਕਿਸੇ ਵਲੌਗ 'ਚ ਮੈਨੂੰ ਇਹ ਗੱਲ ਸੁਣਾਊਗਾ ਵੀ ਤੂੰ ਮੱਝ ਵਾਲੇ ਪੈਸਿਆਂ ਤੇ ਮੁੱਕਰ ਗਈ ਸੀਗੀ,
ਬਸ ਅੱਗੇ ਤੋਂ ਅੱਗੇ ਤੋਂ ਪਰ ਭਾਬੀ ਭਾਬੀ ਅੱਗੇ ਤੋਂ ਹੋ ਜਾ ਸਿਆਣੀ, ਅੱਗੇ ਤੋਂ ਮੇਰੇ ਨਾਲ ਕੋਈ ਸ਼ਰਤ ਨਹੀਂ ਲਾਉਣੀ ਕਿਉਂਕਿ
ਲਾਵਾਂਗੇ ਮੈਂ ਮੁੱਕਰਦਾ ਨੀ ਸ਼ਰਤ ਤੋਂ।
ਕਾ ਮੇਰੀਆਂ ਸਿੱਧੇ ਹਨ ਰੱਬ ਨਾਲ।
ਮੈਂ ਹਾਂ
ਇਹਦਾ ਬਾਈ ਟੂਣੇ ਕਰਾਉਂਦਾ ਇਹ ਪੱਕਾ ਕਿਸੇ ਬਾਬੇ ਕੋਲੇ ਜਾਂਦਾ ਇਹ ਸੌ ਪਰਸੈਂਟ।
ਹਾਂ ਹਾਂਜੀ ਦੋਸਤੋ, ਆਪਾਂ ਨੂੰ ਹੁਣ ਮੱਝ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਸੋ ਜਿਹਨੂੰ ਜਿਹਨੂੰ ਸਾਡੀ ਮੱਝ ਦੀ ਖੁਸ਼ੀ ਹੈ, ਵੱਧ ਤੋਂ ਵੱਧ ਸਾਨੂੰ ਵਧਾਈਆਂ ਦਿਓ, ਲਾਈਕ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਨੂੰ ਸ਼ੇਅਰ ਕਰੋ। ਧੰਨਵਾਦ ਜੀ। ਬਸ
ਕੀ ਬੋਲਿਆ? ਲਾਈਕ ਨੂੰ ਸ਼ੇਅਰ ਕਰੋ।
ਖੁਸ਼ੀ ਦੇ ਵਿੱਚ ਦੋਸਤੋ
ਬੋਲਾ
ਇਹਨੂੰ ਪੈਸੇ ਦੇ ਦੇ ਥੋੜੇ
ਬੋਲ ਮਾਰ
ਬੋਲਾ ਬੋਲਾ
ਓਏ,
ਰਹੇ ਹਾਂ।
ਬੋਲਾ।
ਸੌ ਰੁਪਏ ਲੈਣਾ ਫਿਰ ਸਹੀ ਬੋਲ
ਕਦ
ਚੱਲ ਇਹਨੂੰ ਦੇ ਦੋ, ਇਹਨੂੰ ਦੇ ਦੋ, ਇਹ ਵਿਚਾਰਾ ਮੰਗਦਾ ਸੀ ਮੇਰੇ ਤੋਂ।
ਲੈ।
ਚੱਲ ਮੈਂ ਦੇ ਦੂੰਗਾ।
ਹੋਰ ਯਾਰ, ਮੈਂ ਤੁਹਾਡਾ ਬਲੌਗ ਬਣਾ ਬਣਾ ਥੱਕ ਗਿਆ।
ਸੱਚੀ ਫੜ ਲਿਆ ਓਏ, ਸੱਚੀ ਫੜ ਲਿਆ।
ਇਹਦਾ ਕੀ ਜ਼ੋਰ ਲੱਗਾ ਓਏ।
ਸ਼ਰਤ ਮੈਂ ਲਈ ਪਈ, ਉਹ ਲੈ ਗਿਆ।
ਚਲੋ ਬਸ ਠੀਕ ਹੈ, ਹੁਣ ਹੁਣ ਆਪਾਂ ਕੱਟੀ ਨੂੰ ਸਾਂਭ ਸੂਭ ਲਈਏ।
ਓਕੇ
ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਵਲੌਗ ਦੇਖਣ ਲਈ।
ਹਾਂ ਧੰਨਵਾਦ,
ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਚੱਲਦਾ ਚੱਲਦਾ ਵਲੌਗ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Okay, bye, tata.
Sat Sri ਅਕਾਲ ਜੀ।